ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ, ਉਸ ਦੀ ਜਿਹੜੀ ਡੇਟਸ ਨੇ ਉਹ ਅਨਾਉਂਸ ਹੋ ਗਈਆਂ ਨੇ ਔਰ 11 ਨਵੰਬਰ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਔਰ 14 ਨਵੰਬਰ ਨੂੰ ਜਿਹੜਾ ਹੈ ਉਹ ਵੋਟਾਂ ਦਾ, ਚੋਣਾਂ ਦਾ ਜਿਹੜਾ ਹੈ ਉਹ ਨਤੀਜਾ ਅਨਾਉਂਸ ਹੋਵੇਗਾ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਆਗੂ ਸਾਹਿਬਾਨਾਂ ਨੂੰ ਬੇਨਤੀ ਹੈ ਕਿ ਹੁਣ ਅਸੀਂ ਤਕੜੇ ਹੋਈਏ ਤੇ ਕਮਰ ਕਸੇ ਕਰ ਲਈਏ, ਕਿਉਂਕਿ ਹੁਣ ਜਿਹੜਾ ਕੇਵਲ ਕੁਝ ਦਿਨਾਂ ਦਾ ਸਵਾਲ ਹੈ ਔਰ ਸਤਿਗੁਰਾਂ ਦੀ ਬਖਸ਼ਿਸ਼ ਸਦਕਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਸਦਕਾ, ਬਾਬਾ ਬੁੱਢਾ ਸਾਹਿਬ ਜੀ ਦੀ ਬਖਸ਼ਿਸ਼ ਸਦਕਾ ਅੱਜ ਦੇ ਸਮੇਂ ਦੇ ਵਿੱਚ ਜੋ ਬੜੀ ਕਿਰਪਾ ਹੈ ਔਰ ਹਲਕਾ ਤਰਨਤਾਰਨ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਪ੍ਰਤੀ, ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ ਪ੍ਰਤੀ ਜੋ ਲੋਕਾਂ ਨੇ ਅਥਾਹ ਪਿਆਰ ਵਿਖਾਇਆ ਹੈ, ਲੋਕਾਂ ਨੇ ਅਪਣੱਤ ਵਿਖਾਈ ਹੈ, ਰੋਜ਼ਾਨਾ ਜੁਆਇਨਿੰਗਸ ਹੋ ਰਹੀਆਂ ਨੇ, ਉਸ ਤੋਂ ਇੱਕ ਬਹੁਤ ਵੱਡਾ ਮਾਹੌਲ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦਾ ਉਹ ਬਣਿਆ ਹੈ। ਸੋ ਮੇਰੀ ਬੇਨਤੀ ਹੈ ਸਾਰੇ ਹੀ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ ਵੀ ਜੀ, ਕਿ ਜਿੱਥੇ ਜਿੱਥੇ ਤੁਹਾਡੀ ਸਾਂਝ ਹੈ, ਜਿੱਥੇ ਜਿੱਥੇ ਤੁਹਾਡੀ ਜਾਣ ਪਹਿਚਾਣ ਹੈ, ਜਿੱਥੇ ਜਿੱਥੇ ਵੀ ਤੁਹਾਡੀ ਰਿਸ਼ਤੇਦਾਰੀ ਹੈ, ਹੁਣ ਤਕੜੇ ਹੋ ਕੇ ਅਸੀਂ ਆਪਣੀਆਂ ਡਿਊਟੀਆਂ ਸਾਂਭੀਏ ਤੇ ਸਾਰਿਆਂ ਨੂੰ ਬੀਬੀ ਸੁਖਵਿੰਦਰ ਕੌਰ ਜੀ ਰੰਧਾਵਾ ਦੇ ਨਾਲ ਜੋੜੀਏ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਹੈ ਆ ਜਿਹੜੀ ਜਿਮਨੀ ਚੋਣ ਚੋਂ ਜਿਤਾਈਏ ਔਰ ਪਰਮਾਤਮਾ ਦੀ ਕਿਰਪਾ ਬਣੀ ਰਵੇ। ਜਿਸ ਤਰ੍ਹਾਂ 1995 ਦੀ ਜਿਮਨੀ ਚੋਣ ਨੇ ਜਿਹੜੀ 1997 ਦੀ ਸਰਕਾਰ ਦੀ ਨੀਂਹ ਜਿਸ ਤਰ੍ਹਾਂ ਰੱਖੀ ਸੀ, ਸਤਿਗੁਰ ਕਿਰਪਾ ਕਰੇ ਆ ਜਿਹੜੀ ਤਰਨਤਾਰਨ ਦੀ ਜਿਮਨੀ ਚੋਣ ਹੈ, ਇਹ 2027 ਦੀ ਅਕਾਲੀ ਦਲ ਦੀ ਜਿਹੜੀ ਸਰਕਾਰ ਦੀ ਨੀਂਹ ਇਹ ਰੱਖੇ। ਸੋ ਇਹੀ ਬੇਨਤੀ ਔਰ ਨਾਲ ਦੀ ਨਾਲ ਮੈਂ ਬੇਨਤੀ ਕਰਨੀ ਚਾਹੁੰਦਾ ਹੈ, ਦੱਸਣਾ ਚਾਹੁੰਦਾ ਵਾਂ ਕਿ ਹੁਣ ਬੜੇ ਸ਼ੋਸ਼ੇ ਛੱਡਣੇ ਜੇ ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਔਰ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ, ਜਿਨ੍ਹਾਂ ਦੀ ਰਗ ਰਗ ਤੋਂ ਅਸੀਂ ਵਾਕਫ ਆ। ਹੁਣ ਤੇ ਜਿਹੜਾ ਬੰਦਾ ਘਰ ਆਏ ਬੰਦੇ ਨੂੰ ਮਿਲਦਾ ਨਹੀਂ ਰਿਹਾ, ਜਿਹੜਾ ਬੰਦਾ ਪਿਛਲੇ 3 ਜਾਂ 4 ਸਾਲਾਂ ਦੇ ਵਿੱਚ ਕੋਈ ਮਰੇ ਕੋਈ ਜੀਵੇ ਕਿਤੇ ਨਹੀਂ ਜਾਂਦਾ ਰਿਹਾ, ਹੁਣ ਉਹ ਅਚਨਚੇਤ ਲੋਕਾਂ ਨੂੰ ਜਿਹੜਾ ਵਾ ਉਹ ਧਿਆਨ ਦੇਵੇਗਾ। ਹੁਣ ਲੋਕਾਂ ਨੂੰ ਕਿਉਂਕਿ ਚੋਣਾਂ ਵਾ, ਯਕਦਮ ਜਿਹੜੇ ਆ ਗਰਾਂਟਾਂ ਦੇ ਗੱਫੇ ਵੇਖਿਓ ਕਿਵੇਂ ਦਿੰਦਾ। ਤੇ ਮੈਂ ਦੱਸਣਾ ਚਾਹੁੰਦਾ ਵਾਂ ਕਿ ਮਿੱਤਰ ਪਿਆਰੇ ਸਰਦਾਰ ਹਰਮੀਤ ਸਿੰਘ ਸੰਧੂ ਨੇ ਪਰਸੋਂ ਦੀ ਰੈਲੀ ਦੇ ਵਿੱਚ ਬੜਾ ਕੁਝ ਕਿਹਾ ਵਾ ਤੇ ਮੈਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਕਹਿਣਾ ਚਾਹੁੰਦਾ ਕਿ ਸੰਧੂ ਸਾਹਿਬ, ਕਿਸੇ ਭੁਲੇਖੇ 'ਚ ਨਾ ਰਹੀਂ ਤੇ ਭੱਜਦਿਆਂ ਨੂੰ ਵਾਹਣ ਇੱਕੋ ਜਿੱਕੇ ਆ। ਬੜਾ ਕੁਝ ਕਿਹਾ ਕਿ ਜੀ ਮੈਂ ਇਹ ਬਾਰਡਰੋਂ ਪਾਰ ਕਰ ਦੂੰਗਾ, ਇਹ ਕਰ ਦੂੰਗਾ, ਉਹ ਕਰ ਦੂੰਗਾ। ਜਿੰਨੀ ਕੁ ਬਾਰਡਰੋਂ ਪਾਰ ਜਾਂ ਜਿੰਨੀ ਕੁ ਜੁਰਤ ਆਪਣੇ 'ਚ ਹੈਗੀ ਆ, ਕਿਸੇ ਨੂੰ ਕੋਈ ਲੁਕਾ ਨਹੀਂ, ਕਿਸੇ ਨੂੰ ਕੋਈ ਓਹਲਾ ਨਹੀਂ। ਤੇ ਇਹ ਗਿੱਦੜ ਧਮਕੀਆਂ ਕਿਸੇ ਹੋਰ ਨੂੰ ਦੇਈਂ। ਸਰਦਾਰ ਸਾਹਿਬ ਜੀ, ਕਿਸੇ ਨੂੰ ਭੁਲੇਖਾ ਨਹੀਂ ਆ। ਇੱਥੇ ਪਿਛਲੇ 2 ਸਾਲਾਂ ਤੋਂ ਤੁਸੀਂ ਕਾਂਗਰਸ ਨੂੰ ਸਾਈਆਂ ਦਿੰਦੇ ਰਹੇ ਜੇ ਤੇ ਹੁਣ ਆ ਕੇ ਵੇਖਿਆ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਨਹੀਂ ਰਹੇ ਤੇ ਹੁਣ ਆ ਕੇ ਆਮ ਆਦਮੀ ਪਾਰਟੀ ਜਿਹੜੀ ਆ ਜੁਆਇਨ ਕਰ ਲਈ ਆ। ਸੱਤ ਘਰ ਤੇ ਡੈਣ ਵੀ ਛੱਡ ਜਾਂਦੀ ਹੁੰਦੀ ਆ ਤੇ ਆਪਾਂ ਤੇ ਕਿਸੇ ਦੇ ਸਗੇ ਨਹੀਂ, ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਕਰਕੇ ਆਪਾਂ ਕੱਖਾਂ ਤੋਂ ਲੱਖਾਂ ਤੇ ਪਹੁੰਚੇ ਆ। ਇੱਧਰ ਤੇ ਬੜੇ ਕਿੱਲੇ ਗਿਣਾਏ ਜਾ ਰਹੇ ਆ ਤੇ ਅਸੀਂ ਕੀ ਹੀ ਸੰਧੂ ਸਾਹਿਬ, ਤੁਹਾਡਾ ਪਿਛੋਕੜ ਕੀ ਹੀ? ਮੈਂ ਜਾਵਾਂ ਉਹਨਾਂ ਗੱਲਾਂ ਤੇ? ਮੈਨੂੰ ਸਰਦਾਰਾ ਫੇਰ ਵੀ ਸ਼ਰਮ ਮਾਰਦੀ ਆ, ਕਿਉਂਕਿ ਮੇਰੇ ਬਾਪ ਦੇ ਨਾਲ ਤੇਰੀ ਸਾਂਝ ਰਹੀ ਆ। ਤੇ ਮਤ ਕਿਸੇ ਭੁਲੇਖੇ ਦੇ ਵਿੱਚ ਰਹੀਂ, ਇਹ ਗੱਲਾਂ ਕਿਸੇ ਹੋਰ ਦੇ ਨਾਲ ਚੱਲਦੀਆਂ ਹੋਣਗੀਆਂ। ਇਹ ਬੁੱਧੂ ਬੜੱਕ ਜਿਹੜੀਆਂ ਗੱਲਾਂ ਕਿਤੇ ਹੋਰ ਚੱਲਦੀਆਂ ਹੋਣਗੀਆਂ, ਸਾਡੇ ਅੱਗੇ ਨਹੀਂ ਜੇ ਚੱਲਣੀਆਂ। ਤੇ ਵੋਟਾਂ ਦਾ ਕੰਮ ਆ ਤੇ ਸੰਧੂ ਸਾਹਿਬ, ਵੋਟਾਂ ਦਾ ਕੰਮ ਆ ਤੇ ਵੋਟਾਂ ਤੱਕ ਸੀਮਤ ਰਹੋ ਤੇ ਚੁੱਪ ਚਪੀਤੇ ਇੱਥੇ ਵੋਟਾਂ ਲਓ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੇ ਹਲਕਾ ਤਰਨਤਾਰਨ ਵਾਸੀਆਂ ਨੂੰ ਕਿ ਹੁਣ ਜਿੰਨੀਆਂ ਗ੍ਰਾਂਟਾਂ ਲਈ ਜਾਂਦੀਆਂ ਨੇ ਜਾਂ ਜਿੰਨੇ ਵੀ ਪੈਸੇ ਪੂਸੇ ਲਈ ਜਾਂਦੇ, ਤਕੜੇ ਹੋ ਕੇ ਸੰਧੂ ਤੋਂ ਲਓ, ਕਿਉਂਕਿ ਆਪਾਂ ਨੂੰ ਵੀ ਪਤਾ ਕਿ ਸਰਦਾਰ ਸਾਹਿਬ ਹੁਣਾਂ ਨੇ ਵੋਟਾਂ ਤੋਂ ਬਾਅਦ ਕਿੰਨੀ ਕੁ ਬਾਤ ਪੁੱਛਣੀ ਹੈ। ਜਦੋਂ ਵਰਕਰ ਮਿਲਣ ਆਉਂਦੇ ਹੁੰਦੇ ਸੀ ਅੰਮ੍ਰਿਤਸਰ ਵਾਲੀ ਕੋਠੀ 'ਚ, ਤੇ ਹੌਲੀ ਜਿਹੀ ਸੰਧੂ ਦੇ ਗਨਮੈਨ ਨੇ ਗੇਟ 'ਚੋਂ ਗਿੱਚੀ ਬਾਹਰ ਕੱਢਣੀ ਤੇ ਕਹਿਣਾ, "ਹਾਂ ਵੀ ਕਿੱਧਰ ਆਏ ਹੋ? ਸੰਧੂ ਸਾਹਿਬ ਤੋਂ ਕਿਤੇ ਟਾਈਮ ਲਿਆ ਵਾ?" ਤੇ ਇੱਧਰ ਨਹੀਂ ਮਿਲਦੇ ਮੁਲਦੇ ਹੁੰਦੇ, ਸੰਧੂ ਸਾਹਿਬ ਕਿਸੇ ਨੂੰ ਨਹੀਂ ਮਿਲਦੇ, ਜਾ ਕੇ ਤਰਨਤਾਰਨ ਮਿਲੋ। ਤੇ ਜੇ ਤਰਨਤਾਰਨ ਕਿਸੇ ਨੇ ਮਿਲਣ ਚੱਲ ਜਾਣਾ, ਅਸੀਂ ਕਿਸੇ ਦੇ ਮੂੰਹ ਮੱਥੇ ਨਹੀਂ ਲੱਗਣਾ, ਅਸੀਂ ਕਿਸੇ ਦਾ ਫੋਨ ਨਹੀਂ ਚੁੱਕਣਾ। ਤੇ ਰਹਿੰਦੀ ਰੁੰਦੀ ਕਸਰ ਜਿਸ ਤਰ੍ਹਾਂ ਆਪਾਂ ਮੋਕ 2024 ਦੀ ਇਲੈਕਸ਼ਨ ਦੇ ਵਿੱਚ ਮਾਰੀ ਸੀ, ਮੈਂ ਉਹਨਾਂ ਗੱਲਾਂ ਦਾ ਜਿਹੜਾ ਵਾ ਜ਼ਿਕਰ ਨਹੀਂ ਕਰਨਾ ਚਾਹੁੰਦਾ। ਸਤਿਕਾਰਯੋਗ ਭਰਾ ਵਾ ਇੱਕ ਸਾਰਿਆਂ ਦਾ, ਚਲੋ ਪਾਰਟੀ ਆਪਣੇ ਤੌਰ ਤੇ ਆ, ਤੁਹਾਡੇ ਨਾਲ ਰਿਹਾ ਹੋਊਗਾ, ਪਰ ਉਦੋਂ ਬੜ੍ਹਕਾ ਕਿੱਥੇ ਸੀ ਜਦੋਂ ਉਸ ਭਰਾ ਦੀ, ਉਸ ਤੁਹਾਡੀ ਸੱਜੀ ਬਾਂਹ ਦੀ ਪੱਗ ਲਾਹ ਕੇ ਕੋਈ ਲੈ ਗਿਆ ਸੀ। ਤੇ ਸਰਦਾਰ ਸਾਹਿਬ, ਆਪਾਂ ਜੇ ਤੇ ਹੁੰਦੇ ਜੱਟ ਦੇ ਪੁੱਤ ਤੇ ਉਹਦੇ ਨਾਲ ਖੜਦੇ, ਜੇ ਤੇ ਹੁੰਦੇ ਅਸਲੀ ਲੀਡਰ, ਉਹਦੀ ਆਵਾਜ਼ ਬਣਦੇ, ਧੱਕਾ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ ਕਰਾਉਂਦੇ। ਤੇ ਇੱਥੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਮੋਕ ਹੀ ਮਾਰ ਗਏ ਆ। ਇਹ ਗੱਲ ਕਿਸੇ ਤੋਂ ਲੁਕੀ ਨਹੀਂ ਹੈ। ਤੇ ਰਹੀ ਗੱਲ ਸੰਧੂ ਜੀ ਕਹਿੰਦੇ ਆ ਜੀ, ਬੀਬੀ ਸੁਖਵਿੰਦਰ ਕੌਰ ਰੰਧਾਵਾ ਇਹ ਉਹ ਕਿਹੜੇ ਇੱਥੋਂ ਦੇ ਆ? ਤੇ ਮੈਂ ਦੱਸਣਾ ਚਾਹੁੰਦਾ ਕਿ ਜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਸੰਧੂ ਜੀ ਜੇ ਟਿਕਟ ਮਿਲੀ ਆ ਨਾ, ਇਹ ਟਿਕਟ ਕੱਲੀ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਨਹੀਂ ਮਿਲੀ। ਇਹ ਟਿਕਟ ਨਾਲ ਖਲੋਤੇ ਹਰੇਕ ਵੀਰ ਭਰਾ ਅਕਾਲੀ ਆਗੂ, ਇਹ ਨਾਲ ਖਲੋਤੇ ਹਰੇਕ ਵਰਕਰ ਨੂੰ ਮਿਲੀ ਆ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰ ਰਹੇ ਆ। ਤੇ ਸੁੱਖ ਨਾਲ ਲੋਕੀ ਇੰਨਾ ਪਿਆਰ ਪਤਾ ਕਿਉਂ ਬਖਸ਼ ਰਹੇ ਆ ਬੀਬੀ ਨੂੰ? ਕਿਉਂਕਿ ਲੋਕਾਂ ਨੇ ਕਿਤੇ ਸ਼ੁਕਰ ਮਨਾਇਆ ਵਾ ਕਿ ਸੰਧੂ ਜਿਹੜਾ ਵਾ ਉਹ ਅਕਾਲੀ ਦਲ ਦੇ ਗਲੋਂ ਲੱਥਿਆ ਵਾ। ਆਈ ਵਰਾਂ ਮੇਰਾ ਬਾਪ ਹੀ ਸੀ ਜਾਂ ਸਾਡੇ ਵਰਗੇ ਵਫਾਦਾਰ ਸੱਜਣ ਹੀ ਸੰਧੂ ਸਾਹਿਬ, ਜਿਹੜੇ ਆਪਣੇ ਪਰਦੇ ਢੱਕਦੇ ਰਹੇ ਆ, ਜਿਹੜੀ ਆਪਣੀ ਨਾਕਾਮਯਾਬੀਆਂ ਦੀਆਂ, ਨਲਾਇਕੀਆਂ ਦੀ ਲੋਕਾਂ ਨੂੰ ਜਲੀਲ ਕਰਨ ਦੇ ਲਈ ਆਈ ਵਰਾਂ ਤੁਹਾਡੀ ਖਾਤਰ ਲੋਕਾਂ ਤੋਂ ਮਾਫੀ ਮੰਗਦੇ ਰਹੇ ਆ ਤੇ ਫਿਰ ਵੀ ਲੋਕਾਂ ਨੂੰ ਨਾਲ ਤੋਰਦੇ ਰਹੇ ਆ। ਚਲੋ, ਮੈਂ ਇਸ ਪਾਸੇ ਪੈਣਾ ਨਹੀਂ ਸੀ ਚਾਹੁੰਦਾ। ਮੈਂ ਤੇ ਇਹੀ ਕਹੂੰਗਾ ਕਿ ਜਿੱਦਾਂ ਦਾ ਬੋਲੋਗੇ ਉਹਦੇ ਤੋਂ ਦੁੱਗਣਾ ਜਵਾਬ ਮਿਲੂਗਾ। ਖੈਰ, ਇਹ ਮੇਰਾ ਵਿਸ਼ਾ ਨਹੀਂ ਸੀਗਾ। ਅੱਜ ਮੈਂ ਜੇ ਇਸ ਕਰਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਇਆ ਸੀ ਕਿ ਦੇਖੋ ਜੀ, ਸਤਿਗੁਰੂ ਦੀ ਅਪਾਰ ਬਖਸ਼ਿਸ਼ ਹੈ, ਬਾਬਾ ਬੁੱਢਾ ਸਾਹਿਬ ਜੀ ਦਾ ਇੱਥੇ ਮੇਲਾ ਚੱਲ ਰਿਹਾ ਵਾ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਬੜਾ ਵੱਡਾ ਔਰ ਇੱਕ ਬੜਾ ਵਧੀਆ ਮੌਕਾ ਦਿੱਤਾ ਹੈ। ਆਓ ਤਕੜੇ ਹੋ ਕੇ ਇੱਕ ਧਰਮੀ ਫੌਜੀ ਪਰਿਵਾਰ ਦੇ ਨਾਲ ਸੰਬੰਧਿਤ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ ਦਾ ਸਾਥ ਦਈਏ। ਆਓ ਉਸ ਸ਼ਖਸੀਅਤ ਦਾ ਅਸੀਂ ਸਾਥ ਦਈਏ ਜਿਹੜੇ ਆਪ ਔਰ ਜਿਨ੍ਹਾਂ ਦੀ ਟੀਮ ਹਮੇਸ਼ਾ ਲੋਕਾਂ ਦੇ ਲਈ ਹਾਜ਼ਰ ਆ। ਆਓ ਉਹਨਾਂ ਦਾ ਸਾਥ ਦਈਏ ਜਿਨ੍ਹਾਂ ਨੇ ਅਸਲ ਦੇ ਵਿੱਚ ਲੋਕਾਂ ਦੇ ਨਾਲ ਖੜਨਾ ਹੈ, ਲੋਕਾਂ ਦੇ ਕੰਮ ਕਰਾਉਣੇ ਆ। ਤੇ ਆਓ ਤਕੜੇ ਹੋ ਕੇ ਦਿਨ ਰਾਤ ਇੱਕ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।